ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਸੁਣਾਵਾਂ। ਇੱਕ ਸਾਧੂ ਤੁਰਿਆ ਜਾ ਰਿਹਾ ਸੀ ਆਨੰਦ ਵਿੱਚ, ਇੱਕ ਰੱਬ ਦੇ ਪਿਆਰ ਵਿੱਚ ਰੱਬ ਦਾ ਪਿਆਰਾ ਸਾਧੂ। ਦੁਨੀਆ ਵਿੱਚ ਸਭ ਤੋਂ ਔਖਾ ਕੰਮ ਹੈ ਰੱਬ ਨਾਲ ਪਿਆਰ ਪੈਦਾ ਕਰਨਾ, ਪ੍ਰੀਤ ਪੈਦਾ ਕਰਨਾ। ਭਗਤ ਨਾਮਦੇਵ ਜੀ ਕਹਿੰਦੇ, ਮਹਾਰਾਜ ਤੇਰੇ ਨਾਲ ਮੈਂ ਉਹ ਪ੍ਰੀਤ ਲਾਈ ਹੈ ਕਿ ਜੈਸੀ ਭੂਖੇ ਪ੍ਰੀਤ ਅਨਾਜ, ਤ੍ਰਿਖਾਵੰਤ ਜਲ ਸੇਤੀ ਕਾਜ, ਜੈਸੀ ਮੂੜ ਕੁਟੁੰਬ ਪਰਾਇਣ, ਤੈਸੀ ਨਾਮੇ ਪ੍ਰੀਤ
ਨਾਰਾਇਣ।
ਮਹਾਰਾਜ ਮੈਂ ਉਹ ਪ੍ਰੀਤਾਂ ਲਾਈਆਂ ਜਿਹੜੀਆਂ ਜੱਗ ਰੋਟੀ ਨਾਲ ਲਾਈ ਬੈਠਾ, ਜਿਹੜਾ ਜੱਗ ਪਾਣੀ ਨਾਲ ਲਾਈ ਬੈਠਾ, ਜਿਹੜਾ ਜੱਗ ਪ੍ਰੀਤ ਆਪਣੀ ਆਪਣੇ ਪਰਿਵਾਰ ਨਾਲ ਲਾਈ ਬੈਠਾ, ਮੈਂ ਉਹ ਪ੍ਰੀਤ ਤੇਰੇ ਨਾਲ ਲਾਈ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਬੀਰ ਸਾਹਿਬ ਦਾ ਇੱਕ ਵਚਨ ਹੈ ਕਿ ਕਬੀਰ ਪ੍ਰੀਤ ਲੱਗੀ ਹੈ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਬਿਰਜੈ ਲੋਗ ਅਜਾਨ, ਤਾਂ ਸਿਉ ਟੂਟੀ ਕਿਉ ਬਨੈ ਜਾਂ ਕੇ ਜੀ ਪ੍ਰਾਨ।
ਪ੍ਰਾਨ
ਕਿ ਜਿਹੜੀ ਪ੍ਰੀਤ ਸਾਹਾਂ ਵਿੱਚ ਵਸ ਗਈ ਉਹਨੂੰ ਕੱਢੋਗੇ ਕਿਵੇਂ, ਉਹਨੂੰ ਤੋੜੋਗੇ ਕਿਵੇਂ? ਸਾਧੂ ਸਾਡੇ ਮਨਾਂ ਵਿੱਚ ਸਿਮਰਨ ਦੇ ਰਸੀਏ ਪ੍ਰੀਤ ਜਗਾਉਂਦੇ ਨੇ। ਇੱਕ ਸਾਧੂ ਤੁਰੇ ਜਾ ਰਹੇ ਸਨ, ਸੰਤ ਦੀ ਉਪਮਾ ਦੀ ਗੱਲ ਕਰ ਰਹੇ ਹਾਂ। ਇੱਕ ਅਰਥੀ ਆ ਰਹੀ ਹੈ, ਇੱਕ ਬੰਦਾ ਮਰ ਗਿਆ ਤੇ ਉਹ ਅਰਥੀ ਆ ਰਹੀ ਹੈ, ਲੋਕ ਉਹਨੂੰ ਚੱਕ ਕੇ ਲਿਆ ਰਹੇ ਨੇ। ਜਿਨ੍ਹਾਂ ਨੇ ਚੱਕਿਆ ਹੋਇਆ ਨਾ ਮੋਢਿਆਂ ਤੇ, ਉਹ ਗੱਲਾਂ ਕਰਦੇ ਨੇ। ਕੀ ਗੱਲਾਂ ਕਰਦੇ ਨੇ? ਕਹਿੰਦੇ ਜਿਹੜਾ ਮਰਿਆ ਨਾ, ਇਹਨੇ ਜ਼ਿੰਦਗੀ 'ਚ ਕਦੇ ਕੋਈ ਚੰਗਾ ਕੰਮ ਕੰਮ ਨਹੀਂ ਕੀਤਾ, ਇਹਨੇ ਜ਼ਿੰਦਗੀ 'ਚ ਚੰਗਾ ਕੰਮ ਨਹੀਂ ਕੀਤਾ, ਇਹ ਮਰੇਗਾ, ਇਹ ਮਰ ਚੁੱਕਾ ਹੈ, ਇਹ ਜਾਏਗਾ ਤੇ ਨਰਕਾਂ ਨੂੰ ਜਾਏਗਾ, ਇਹਨੂੰ ਸਵਰਗਾਂ 'ਚ ਥਾਂ ਨਹੀਂ ਮਿਲੇਗੀ। ਹੁਣ ਗੁਰੂ ਪਿਆਰੀ ਸਾਧ ਸੰਗਤ, ਸਮਝਦਾਰ ਲੋਕ ਤੇ ਗ੍ਰੰਥ ਵੀ ਇਹ ਦੱਸਦੇ ਨੇ ਕਿ ਜਦੋਂ ਬੰਦਾ ਮਰ ਜਾਂਦਾ ਹੈ ਤੇ ਜਦੋਂ ਤੱਕ ਉਹਨੂੰ ਅਗਨੀ ਭੇਟ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹਦੀ ਆਤਮਾ ਸੁਣਦੀ ਹੈ ਕਿ ਲੋਕ ਕੀ ਕਹਿ ਰਹੇ ਨੇ। ਜਦੋਂ ਉਹਨੂੰ ਲੈ ਕੇ ਜਾ ਰਹੇ ਨੇ, ਲੋਕ ਗੱਲਾਂ ਕਰਦੇ ਨੇ ਕਿ ਇਹ ਨਰਕਾਂ ਵਿੱਚ ਜਾਏਗਾ, ਇਹਨੇ ਜ਼ਿੰਦਗੀ 'ਚ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ। ਹੁਣ ਪਿਆਰੀ ਸੰਗਤ, ਤੇ ਉਹਦੇ ਨਜ਼ਦੀਕ ਦੀ ਇੱਕ ਸਾਧੂ ਲੰਘਦਾ, sant baba ajmer singh ਰੱਬ ਜੀ ਵਰਗਾ ਕੋਈ ਸਾਧੂ ਨਾਮ ਦਾ ਰਸੀਆ ਆਪਣੀ ਮਸਤੀ ਵਿੱਚ, ਆਪਣੀ ਦੀਵਾਨਗੀ ਵਿੱਚ, ਆਪਣੇ ਨਾਮ ਦੀ ਗੁਰੂ ਦੀ ਮਸਤੀ ਵਿੱਚ ਲੰਘ ਗਿਆ। ਤੇ ਜਿਹਨੂੰ ਮੋਢਿਆਂ ਤੇ ਚੱਕਿਆ ਉਹ ਬੜਾ ਦੁਖੀ ਹੈ, ਮਰ ਚੁੱਕਾ ਹੈ, ਲੇਕਿਨ ਹੁਣ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਉਹਦੀ ਆਤਮਾ ਸੁਣ ਰਹੀ ਹੈ। ਜਦੋਂ ਉਹਨੂੰ ਅਗਨੀ ਤੇ ਰੱਖਿਆ, ਸਰੀਰ ਜਲਾਇਆ ਗਿਆ, ਤੇ ਜਦੋਂ ਸਰੀਰ ਜਲਿਆ ਨਾ ਪਿਆਰੀ ਸਾਧ ਸੰਗਤ, ਤੇ ਲੈਣ ਆਉਣਾ ਸੀ ਜਮਦੂਤਾਂ ਨੇ, ਜਿਹਨੂੰ ਕਬੀਰ ਸਾਹਿਬ ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਹੇਗਾ, ਔਰ ਕਹਿਤ ਕਬੀਰ ਸੁਨਹੁ ਰੇ ਸੰਤੋ ਸਾਧ ਸੰਗਤ ਤਰ।
ਜਾਹੇਗਾ ਜਾਹੇਗਾ।
ਤੇ ਜਦੋਂ ਉਹਨੂੰ ਅਗਨੀ ਤੇ ਰੱਖਿਆ, ਅਗਨੀ ਭੇਟ ਕੀਤਾ, ਉਹਦਾ ਸਰੀਰ ਅਗਨੀ ਵਿੱਚ ਜਲਿਆ। ਤੇ ਪਿਆਰੀ ਸੰਗਤ, ਉਹਨੂੰ ਜਮਦੂਤ ਲੈਣ ਨਹੀਂ ਆਏ, ਉਹਨੂੰ ਦੇਵਤੇ ਲੈਣ ਆ ਗਏ। ਆਖੋ ਸਤਨਾਮ
ਵਾਹਿਗੁਰੂ।
ਤੇ ਜਦੋਂ ਉਹਨੂੰ ਦੇਵਤੇ ਲੈਣ ਆਉਂਦੇ ਨੇ, ਉਹ ਵੇਖ ਕੇ ਦੇਵਤਿਆਂ ਵੱਲ ਹੈਰਾਨ ਹੈ ਤੇ ਉਹਨਾਂ ਦੇਵਤਿਆਂ ਨੂੰ ਕਹਿਣ ਲੱਗਾ, ਤੁਸੀਂ ਲੈਣ ਆਏ ਹੋ ਮੈਨੂੰ? ਦੇਵਤੇ ਕਹਿੰਦੇ ਹਾਂ ਅਸੀਂ ਲੈਣ ਆਏ ਹਾਂ। ਕਿੱਥੇ ਲੈ ਕੇ ਜਾਓਗੇ? ਕਹਿੰਦੇ ਤੈਨੂੰ ਸਵਰਗ, ਤੈਨੂੰ ਸੱਚਖੰਡ ਲੈ ਕੇ ਜਾਵਾਂਗੇ। ਜਦੋਂ ਉਸਨੇ ਇਹ ਗੱਲ ਸੁਣੀ ਨਾ ਜੀ, ਤੇ ਉਹ ਦੇਵਤਿਆਂ ਨੂੰ ਕਹਿਣ ਲੱਗਾ ਕਿ ਮੈਂ ਕੋਈ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਕਿ ਮੈਨੂੰ ਤੁਸੀਂ ਲੈਣ ਆਓ। ਜ਼ਿੰਦਗੀ 'ਚ ਮੈਂ ਕੁਝ ਚੰਗਾ ਬੀਜਿਆ ਨਹੀਂ, ਕਦੇ ਕਿਸੇ ਦੀ ਸੇਵਾ ਨਹੀਂ ਕੀਤੀ, ਕੋਈ ਦਾਨ ਨਹੀਂ ਕੀਤਾ। ਮੈਨੂੰ ਲੋਕ ਵੀ ਕਹਿ ਰਹੇ ਸਨ ਤੇ ਮੈਂ ਤਾਂ ਨਰਕਾਂ ਨੂੰ ਜਾਣਾ ਸੀ, ਲੇਕਿਨ ਤੁਸੀਂ ਲੈਣ ਕਿਉਂ ਆ ਗਏ? ਉਹ ਦੇਵਤੇ ਕਹਿੰਦੇ ਗੱਲ ਜਿਹੜੀ ਤੂੰ ਕਰ ਰਿਹਾ ਨਾ ਬਿਲਕੁਲ ਸੱਚ ਹੈ ਕਿ ਤੈਨੂੰ ਸੱਚਖੰਡ ਨਹੀਂ ਮਿਲਣਾ ਸੀ, ਤੈਨੂੰ ਸਵਰਗ ਨਹੀਂ ਮਿਲਣਾ ਸੀ। ਉਹ ਦੇਵਤੇ ਕਹਿਣ ਲੱਗੇ ਕਿ ਤੈਨੂੰ ਵੈਕੁੰਠ ਨਹੀਂ ਮਿਲਣਾ ਸੀ। ਕਹਿੰਦਾ ਮਹਾਰਾਜ ਹੁਣ ਲੈ ਕੇ ਤਾਂ ਚੱਲੇ ਹੋ, ਪਰ ਦੱਸ ਤਾਂ ਜਾਓ, ਸਮਝਾ ਤਾਂ ਜਾਓ ਕਿ ਇਹ ਸਭ ਕੁਝ ਮਿਲ ਕਿਉਂ ਰਿਹਾ। ਉਹਨਾਂ ਦੇਵਤਿਆਂ ਨੇ ਕਿਹਾ, ਕਹਿੰਦੇ ਓਏ ਬੰਦਿਆ, ਜਦੋਂ ਤੈਨੂੰ ਮੋਢਿਆਂ ਤੇ ਚੱਕ ਕੇ ਲੈ ਕੇ ਆ ਰਹੇ ਸਨ, ਤੂੰ ਮਰਿਆ ਹੋਇਆ, ਲੋਕ ਗੱਲਾਂ ਕਰ ਰਹੇ ਨੇ, ਤੇ ਜਦੋਂ ਤੇਰੀ ਅਰਥੀ ਜਾ ਰਹੀ ਸੀ ਤੇ ਜਾਂਦੀ ਹੋਈ ਤੇਰੀ ਅਰਥੀ ਦੇ ਨੇੜੇ ਦੀ, ਉਸਦੇ ਨਜ਼ਦੀਕ ਦੀ ਇੱਕ ਸਾਧੂ ਨਿਕਲਿਆ ਸੀ। ਸਾਧੂ ਕਿਹੜਾ? ਕਿ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ
ਨਾਮਾ।
ਸਤਿਗੁਰ ਕਹਿੰਦੇ ਪ੍ਰਵਾਨ ਗਣੀ ਸੇਈ ਜਨ ਆਏ, ਸਫਲ ਤਿਨਾ ਕੇ ਉਹ ਸਾਧੂ ਲੰਘ ਗਿਆ ਜਿਹਦੇ ਬਾਰੇ ਸਤਿਗੁਰ ਕਹਿੰਦੇ ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਸੰਗ ਪ੍ਰਗਟੈ ਸੂ ਗਿਆਨ।
ਕਾਮਾ। ਹੋਤ ਖੋਤ। ਗਿਆਨ।
ਉਹ ਸਾਧੂ ਲੰਘ ਗਏ ਤੇ ਉਹ ਦੇਵਤੇ ਕਹਿਣ ਲੱਗੇ, ਕਹਿੰਦੇ ਜਦੋਂ ਲੰਘਿਆ ਨਾ ਉਹ ਸਾਧੂ ਆਪਣੀ ਮਸਤੀ ਵਿੱਚ, ਉਹ ਆਪਣੇ ਰੱਬ ਦੀ, ਆਪਣੇ ਪਰਮਾਤਮਾ ਦੀ ਮਸਤੀ ਵਿੱਚ ਲੰਘਿਆ, ਤੇ ਉਹਦੇ ਪੈਰ ਜਦੋਂ ਚੱਲ ਰਹੇ ਸੀ, ਪੈਰਾਂ ਨੂੰ ਧਰਤੀ ਦਾ ਸਪਰਸ਼ ਹੋ ਰਿਹਾ ਸੀ ਤੇ ਧਰਤੀ ਤੋਂ ਧੂੜ ਉੱਡੀ। ਉਹ ਜਿਹੜੀ ਧੂੜ ਸੀ ਨਾ, ਉਹ ਧੂੜ ਤੇਰੇ ਉੱਤੇ ਪੈ ਗਈ। ਸਾਧ ਕੀ ਧੂੜ ਕਰਹੁ ਇਸ਼ਨਾਨ।
ਇਸ਼ਨਾਨ।
ਔਰ ਸਤਿਗੁਰ ਕਹਿੰਦੇ ਸਾਧ ਉੱਪਰ ਜਾਈਐ
ਕੁਰਬਾਨ।
ਉਹਨਾਂ ਦੇਵਤਿਆਂ ਨੇ ਕਿਹਾ, ਉਸ ਅਰਥੀ ਵਾਲੇ ਨੂੰ, ਉਸ ਮਰੇ ਹੋਏ ਨੂੰ ਕਹਿਣ ਲੱਗੇ, ਜਦੋਂ ਉਹ ਸਾਧੂ ਲੰਘਿਆ, sant baba ajmer singh ਰੱਬ ਜੀ ਵਰਗਾ ਸਾਧੂ ਲੰਘਿਆ ਤੇ ਉਹਦੇ ਚਰਨਾਂ ਦੀ ਧੂੜ ਉੱਡੀ ਤੇਰੇ ਉੱਤੇ ਪੈ ਗਈ। ਦੇਵਤੇ ਉਹਨੂੰ ਕਹਿੰਦੇ, ਓਏ ਕਮਲਿਆ, ਜਿੰਨੇ ਪਾਪ ਜ਼ਿੰਦਗੀ 'ਚ ਕੀਤੇ ਸੀ ਉਸ ਚਰਨਾਂ ਦੀ ਧੂੜ ਨੇ ਸਾਰੇ ਪਾਪ ਮਿਟਾ ਦਿੱਤੇ। ਹੁਣ ਮਰਨ ਤੋਂ ਬਾਅਦ ਦੇਵਤੇ ਸਾਹਮਣੇ ਖੜੇ ਨੇ ਤੇ ਦੇਵਤਿਆਂ ਨੂੰ ਵੇਖ ਕੇ ਰੋਂਦਾ ਏ ਤੇ ਰੋਂਦਾ ਹੋਇਆ ਕਹਿੰਦਾ, ਕੈਸੇ ਮੇਰੇ ਭਾਗ ਨੇ ਜਿਹੜੀ ਧੂੜ ਨੇ ਮੈਨੂੰ ਤਾਰ ਦਿੱਤਾ ਤੇ ਮੈਂ ਉਹਦੇ ਦਰਸ਼ਨ ਵੀ ਨਾ ਕਰ ਸਕਿਆ, ਮੈਂ ਉਹਦੇ ਕੋਲ ਵੀ ਨਾ ਬਹਿ ਸਕਿਆ। ਪਿਆਰੀ ਸੰਗਤ, ਇਹ ਜਿਹੜੀਆਂ ਗੱਲਾਂ ਨੇ ਨਾ ਜੀ, ਇਹ ਕੇਵਲ katha ਕਹਾਣੀਆਂ ਨਹੀਂ ਹੈ, ਇਹ ਕੇਵਲ ਸੁਣਾਉਣ ਮਾਤਰ ਵਾਸਤੇ ਕੋਈ ਦ੍ਰਿਸ਼ਟਾਂਤ ਨਹੀਂ ਹੈ, ਇਹ ਸੱਚਾਈ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ।
ਨਾਮ ਜਪਾਵੈ।
ਔਰ ਪਿਆਰੀ ਸੰਗਤ, ਲੇਕਿਨ ਇਹ ਵੀ ਸੱਚ ਹੈ ਕਿ ਇਹ ਕਰਮਾਂ ਵਾਲਿਆਂ ਨੂੰ ਹੀ ਨਸੀਬ ਹੁੰਦਾ ਹੈ।